ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ABC dairy farming ਦੇ ਵਿੱਚ। ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਡੋਕ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਜਿਹੜਾ ਡੋਕ ਪਿੰਡ ਹੈ, ਤੇ ਜਦੋਂ ਆਪਾਂ ਫਰੀਦਕੋਟ ਤੋਂ ਛਿਪਦੇ ਵਾਲੀ ਸਾਈਡ ਆਈਏ, ਨਾਲ ਸੁੱਖਣ ਵਾਲਾ, ਸੀਰਵਾਲੀ, ਭੰਗੇ ਵਾਲੇ ਦਾ ਅੱਡਾ ਨੇੜੇ ਇਹਦੇ ਰਹਿ ਜਾਂਦਾ। ਤੇ ਬਾਈ ਲਵਪ੍ਰੀਤ ਦੇ ਫਾਰਮ ਤੋਂ ਆਪਾਂ ਅੱਜ ਬਣਾਉਂਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਲਵਪ੍ਰੀਤ, ਆਪਣਾ ਫੋਨ ਨੰਬਰ ਬੋਲੋ ਜੀ।
ਫੋਨ ਨੰਬਰ ਬਈ ਆਪਣਾ 84375।
ਹਾਂਜੀ।
84375 51325।
ਠੀਕ ਹੈ ਜੀ। ਤੇ ਜਿਹੜੀ ਅੱਜ ਆਪਾਂ ਇੱਕ ਵੈੜ ਸੇਲ ਕੀਤੀ ਹੈ,
ਹਾਂਜੀ ਬਈ।
ਇਹ ਅੱਜ ਇਹਦੇ ਸੂਣ ਚ ਬਾਈ ਜੀ ਕਿੰਨੇ ਦਿਨ ਰਹਿੰਦੇ?
ਇਹਦੇ ਵੀ ਤਿੰਨਾਂ ਦਿਨਾਂ ਨੂੰ ਦਿਨ ਪੂਰੇ ਹੁੰਦੇ ਆ। ਤੇ ਬਾਕੀ ਹਜੇ ਮੰਨ ਲਓ ਵੀ 3-4 ਦਿਨ ਉੱਤੇ ਵੀ ਲੈ ਕੇ ਜਾਊਗੀ, ਹਫਤੇ ਤੋਂ ਤਾਂ ਤਾਂ ਦਿਨ ਪਏ ਆ, ਮੰਨ ਲੈ ਜਾਊਗੀ।
ਅੱਛਾ ਜੀ। ਠੀਕ ਹੈ। ਤੇ ਇਹਦਾ ਰਿਕਾਰਡ ਆਪਣੇ ਕੋਲੇ?
ਇਹਦਾ ਟੋਟਲ ਆਪਣੇ ਕੋਲ ਰਿਕਾਰਡ ਹੈਗਾ, ਇਹਦੀ ਮਾਂ ਦਾ ਵੀ ਹੈਗਾ, ਆਪ ਕਿਹੜੇ ਸੀਮਨ ਦੀ ਹੈ ਸਾਰਾ ਹੈਗਾ। ਜਿਹੜਾ ਮੰਨ ਲਓ ਲੱਗਿਆ ਸਾਰਾ ਸਿਸਟਮ, ਮੰਨ ਲਓ ਜਿਹਨੇ ਆਪਾਂ ਨੂੰ ਫੋਨ ਕਰ ਲਊ ਜਿਹਨੂੰ ਆਪਾਂ ਨੂੰ।
ਹਾਂ, ਬਾਈ ਜੀ ਕਹਿੰਦੇ ਵੀ ਜਿਹੜਾ ਰਿਕਾਰਡ ਇਹਦਾ, ਇਹ ਆਪ ਕਿਹੜੇ ਸੀਮਨ ਦੀ ਹੈ, ਇਹਦੀ ਮਾਂ ਦਾ ਕਿਹੜਾ ਸੀਮਨ ਹੈ ਤੇ ਇਹਦੇ ਲੱਗਿਆ ਕਿਹੜਾ ਸੀਮਨ ਹੈ, ਆਪਾਂ ਜਿਹੜਾ ਵੀ ਗਾਹਕ ਆਪਣੇ ਕੋਲੇ ਆਊ, ਆਪਾਂ ਨੂੰ ਇਹਨੂੰ ਖਰੀਦੂ, ਉਹ ਸਾਰਾ ਆਪਾਂ ਨੂੰ ਦੇਵਾਂਗੇ।
ਹਾਂਜੀ ਬਈ।
ਕਾਪੀ ਤੇ ਨੋਟ ਹੈ। ਤੇ ਜਿਹੜਾ ਬਾਈ ਲਵਪ੍ਰੀਤ, ਇਹ ਹੁਣ ਇਸ ਟਾਈਮ ਦੂਜਾ ਸੂਆ ਸੂੰਦੀ ਹੈ?
ਦੂਜੇ ਸੂਏ ਸੂਣਾ ਬਈ, ਕੰਨੀਆਂ ਵਾਲੇ ਦੰਦ ਹਜੇ ਖੜੇ ਆ ਇਹਦੇ।
ਕੰਨੀਆਂ ਵਾਲੇ ਦੰਦ ਖੜੇ ਆ।
ਹਾਂਜੀ।
6 ਦੰਦ ਵੈੜ ਆਪਾਂ ਜੇ ਮੰਨੀਏ ਤਾਂ।
ਛਿੱਗੀ, ਹਾਂ ਛਿੱਗੀ, ਹਾਂਜੀ।
ਤੇ ਪਹਿਲੇ ਸੂਏ ਕੀ ਇਹਦਾ ਦੁੱਧ ਦਾ ਰਿਕਾਰਡ ਰਿਹਾ ਜੀ?
ਪਹਿਲੇ ਸੂਏ ਮੰਨ ਲਓ ਬਈ ਆਪਣੇ ਕੋਲੇ 33 32 33 ਕਿਲੋ ਤੱਕ ਚੱਲੀ ਇਹ।
32 33 ਕਿਲੋ ਪਹਿਲੇ ਸੂਏ ਜਿਹੜਾ ਇਹ ਚੱਲੀ ਆ।
ਹਾਂਜੀ। ਐਤਕੀ ਮੰਨ ਲਓ 35 ਤੋਂ ਬਾਹਰ ਬਾਹਰ 40 ਨੂੰ ਹੱਥ ਮਾਰੂਗੀ।
ਠੀਕ ਹੈ। ਤੇ ਇਹਦਾ ਰੇਟ ਬਾਈ ਜੀ?
ਰੇਟ ਇਹਦਾ ਬਈ 2.25 ਲੱਖ ਰੁਪਏ।
ਆ 2,25,000 ਰੁਪਈਆ ਰੇਟ ਇਹਨਾਂ ਨੇ ਕੀਤਾ।
25,000 ਰੁਪਏ। ਹਾਂਜੀ।
ਤੇ ਇਹਦੇ ਵਿੱਚੋਂ ਕੋਈ ਮਾਨਤਾਨ ਹੋਊ ਜੀ?
ਮਾਨਤਨ ਕਰ ਦਾਂਗੇ ਮੌਕੇ ਤੇ ਵੀ।
ਜਿਹੜਾ ਵੀਰ ਆਊਗਾ ਕੋਈ ਵੀ, ਉਹ ਮਾਨਤਾਨ ਉਹਦਾ ਕੀਤਾ ਜਾਊਗਾ। ਤੇ 6 ਦੰਦ ਵੈੜ ਆ, ਪਹਿਲੇ ਸੂਏ ਜਿਹੜਾ ਬਾਈ ਕਹਿੰਦਾ ਵੀ ਆਪਣੇ ਕੋਲੇ 32 33 ਲੀਟਰ 35 ਲੀਟਰ ਵਾਂਗੂ ਇਹ ਵੈੜ ਚੱਲੀ ਆ। ਮਾੜਾ ਜਿਹਾ ਤੋਰ ਕੇ ਦਿਖਾਇਓ ਬਾਈ।
ਵੱਜ ਮਾੜੀਆਂ ਮੋਟੀਆਂ ਭਲਾਈਆਂ ਪਾਉਣ ਲੱਗੀ ਆ ਮਾੜਾ ਬੈਠਣ ਕਾਰਨ।
ਅੱਜ ਭਲਾਂ ਪਾਉਣ ਲੱਗੀ ਆ ਤੇ ਦੋ ਤਿੰਨ ਤਿੰਨ ਕੁ ਦਿਨ ਇਹਦੇ ਬਾਈ ਕਹਿੰਦਾ ਦਿਨ ਪੂਰੇ ਹੋਣ ਚ ਰਹਿੰਦੇ ਆ। ਤੇ ਸਟਰਕਚਰ ਵਾਈਜ਼ ਬਰੀਡਿੰਗ ਪਰਪਸ ਲਈ ਬਹੁਤ ਵਧੀਆ।
ਹਜੇ ਹਫਤੇ ਤੋਂ ਤਾਂ ਪੂਰੀ ਦਾਣੇ ਲੈ ਜਾਣਾ ਗਾਂ, ਪੂਰੀ ਟਾਈਟ ਪਈ ਉੱਤੋਂ ਵੀ।
ਹਾਂ, ਤੇ ਜਿਹੜੀਆਂ ਹਵਾਨੇ ਤੇ ਵੇਨ ਹੈ ਉਹ ਵੀ ਜਿਵੇਂ ਬਾਡੀ ਸਟਰਕਚਰ ਜਿਵੇਂ ਅੱਜ ਕੱਲ੍ਹ ਮੀਡੀਅਮ ਚੱਲਦਾ ਵੀ ਉਹੀ ਚੀਜ਼ ਜਿਹੜੀ ਚੀਜ਼ ਤੇ ਅੱਜ ਕੱਲ੍ਹ ਸੀਮਨ ਬੈਂਕ ਵਾਲੇ ਜ਼ੋਰ ਦੇ ਰਹੇ ਆ, ਉਸ ਮੇਚ ਦੀ ਇਹ ਵੈੜ ਹੈ। ਦੋਸਤੋ, ਬਾਈ ਦਾ ਜਿਹੜਾ ਫਾਰਮ ਹੈ ਉਹ ਘਰੇ ਹੀ ਕੀਤਾ ਹੋਇਆ ਤੇ ਘਰੇ ਹੀ ਬਹੁਤ ਸੋਹਣਾ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਸੈਟਅਪ ਬਾਈ ਨੇ ਕੀਤਾ, ਕਿਊਬੀਕਲ ਵਗੈਰਾ ਲਾਏ ਆ। ਤੇ ਇੱਧਰ ਮਿਲਕਿੰਗ ਮਸ਼ੀਨ ਜਿਹੜੀ ਚੱਲ ਰਹੀ ਹੈ, ਚੁਆਈ ਦਾ ਸ਼ਾਮ ਦਾ ਟਾਈਮ। ਦੋਸਤੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।